ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵੀਡੀਓ ਬਣਾਉਣੀ ਨਹੀਂ ਸੀ, ਪਰ ਮੇਰੇ ਕੋਲੋਂ ਰਿਹਾ ਨਹੀਂ ਗਿਆ ਜਦੋਂ ਦੀ ਮੈਂ ਨਿਊਜ਼ ਦੇਖੀ ਹੈ ਜਲੰਧਰ ਵਾਲੀ ਕਿ ਇੱਕ ਤੇਰਾਂ ਸਾਲ ਦੀ ਬੱਚੀ ਨੂੰ ਉਹਦੀ ਗਵਾਂਢੀ ਨੇ ਰੇਪ ਕਰਕੇ ਮਾਰਤਾ। ਇੰਨੀ ਕੁ ਪਰੇਸ਼ਾਨੀ ਹੋਈ ਨਿਊਜ਼ ਦੇਖ ਕੇ, ਇੰਨਾ ਕੁ ਮਨ ਦੁਖੀ ਹੋਇਆ ਦੇਖ ਕੇ। ਧੀਆਂ ਕਿਤੇ ਸੇਫ ਨਹੀਂ ਹੈਗੀਆਂ। ਪਹਿਲੋਂ ਦੇਖੀਦਾ ਸੀ ਕਿ ਧੀਆਂ ਨੂੰ ਕੁੱਖ 'ਚ ਮਾਰ ਦਿੰਦੇ ਆ, ਧੀ ਹੁੰਦੀ ਹੈ ਹੌਕਾ ਕਰਦੇ ਆ, ਹਾਏ ਕੁੜੀ ਹੋ ਗਈ, ਹਨਾ। ਇਹ ਚੀਜ਼ਾਂ ਸੁਣ ਕੇ, ਸੋਚ ਕੇ ਬੜਾ ਗੁੱਸਾ ਆਉਂਦਾ ਹੁੰਦਾ ਸੀ ਵੀ ਕਿਉਂ ਲੋਕੀ ਇਹ ਚੀਜ਼ਾਂ ਕਰਦੇ ਆ। ਦੇਖੋ, ਇੱਕ ਮਾਂ-ਬਾਪ ਵਾਸਤੇ ਕੋਈ ਵੀ ਧੀ ਬੋਝ ਨਹੀਂ ਹੁੰਦੀ ਕਦੀ ਵੀ, ਪਰ ਜਦੋਂ ਕੋਈ ਆਸੇ-ਪਾਸੇ ਛੁਪਿਆ ਹੋਇਆ ਭੇੜੀਆ ਇੱਦਾਂ ਦੀ ਕੋਈ ਕਰਤੂਤ ਕਰ ਜਾਂਦਾ, ਬਹੁਤ ਦੁੱਖ ਹੁੰਦਾ ਸੋਚ ਕੇ। ਮਾਂ-ਬਾਪ ਵਾਸਤੇ ਨਾ ਕਦੀ ਵੀ ਧੀਆਂ ਨਹੀਂ ਬੋਝ ਹੋਈਆਂ, ਪਰ ਜਦੋਂ ਕੋਈ ਇੱਦਾਂ ਦਾ ਇਨਸਾਨ ਜਿਹੜਾ ਸਾਡੇ ਗੁਆਂਢ 'ਚ ਹੀ ਬੈਠਾ ਹੋਵੇ, ਕੋਈ ਸਾਡੀ ਰਿਸ਼ਤੇਦਾਰੀ 'ਚ ਬੈਠਾ ਹੋਵੇ, ਇੱਦਾਂ ਦੀ ਕੋਈ ਹਰਕਤ ਕਰ ਜਾਂਦਾ, ਉਦੋਂ ਬਹੁਤ ਦੁੱਖ ਹੁੰਦਾ। ਕਿੱਥੇ ਲੈ ਜਾਈਏ ਧੀਆਂ ਨੂੰ, ਕਿੱਥੇ ਲੁਕੋ ਕੇ ਰੱਖ ਲਈਏ? ਬਹੁਤ ਡਰ ਲੱਗਦਾ ਅੱਜ ਕੱਲ੍ਹ ਦਾ ਨਾ, ਕਿਸੇ 'ਤੇ ਵੀ ਨਹੀਂ ਯਕੀਨ ਕਰ ਸਕਦੇ, ਕਿਸੇ 'ਤੇ ਵੀ। ਮੇਰੀਆਂ ਵੀ ਦੋ ਬੇਟੀਆਂ, ਇੱਕ ਦਸ ਸਾਲ ਦੀ ਹੈ, ਇੱਕ ਇੱਕ ਸਾਲ ਦੀ ਹੈ। ਸੋਚ ਸੋਚ ਕੇ ਨਾ ਰੂਹ ਕੰਬਦੀ ਹੈ ਵੀ ਕਿਹਦੇ 'ਤੇ ਬੰਦਾ ਯਕੀਨ ਕਰੇ। ਸੋ ਪਲੀਜ਼ ਮੇਰੀ ਰਿਕੁਐਸਟ ਆ ਸਾਰੇ ਪੇਰੈਂਟਸ ਅੱਗੇ, ਮੇਰੀ ਰਿਕੁਐਸਟ ਆ ਹੱਥ ਜੋੜ ਕੇ, ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦਿਓ, ਤੁਹਾਡੇ ਤੋਂ ਇਲਾਵਾ ਕੋਈ ਹੋਰ ਉਹਨਾਂ ਦਾ ਸਕਾ ਨਹੀਂ ਹੈਗਾ। ਕਿਸੇ 'ਤੇ ਯਕੀਨ ਨਾ ਕਰੋ, ਚਾਹੇ ਕੋਈ ਆਂਢ ਗੁਆਂਢ ਹੈ, ਚਾਹੇ ਕੋਈ ਰਿਸ਼ਤੇਦਾਰ ਹੈ। ਮੇਰੀ ਇਹ ਗੱਲ ਕਹੀ ਹੋਈ ਨਾ ਚੁੱਭਣੀ ਹੈ ਬਹੁਤ, ਬਹੁਤਿਆਂ ਦੀ ਚੁੱਭ ਜਾਣੀ। ਮੈਨੂੰ ਡਰ ਨਹੀਂ ਹੈ ਇਸ ਚੀਜ਼ ਦਾ। ਅੱਜ ਕੱਲ੍ਹ ਕੋਈ ਪਤਾ ਨਹੀਂ ਕਿਹੜੇ ਇਨਸਾਨ ਦੇ ਅੰਦਰ ਕਿਹੜਾ ਰਾਖਸ਼ਸ ਬੈਠਾ, ਕਿਹੜਾ ਜਾਨਵਰ ਬੈਠਾ ਜਿਹੜਾ ਤੁਹਾਡੇ ਬੱਚਿਆਂ 'ਤੇ ਅਟੈਕ ਕਰਦਾ। ਸੋ ਪਲੀਜ਼ ਬੱਚਿਆਂ ਨੂੰ ਬਚਾ ਲਓ, ਜਿੰਨਾ ਹੋ ਸਕੇ ਆਪਣੇ ਬੱਚਿਆਂ ਨੂੰ ਇਹੀ ਸਿੱਖਿਆ ਦਿਓ, ਕਿਸੇ 'ਤੇ ਯਕੀਨ ਨਾ ਕਰੋ, ਕਿਸੇ 'ਤੇ ਵੀ ਯਕੀਨ ਨਹੀਂ ਕਰਨ ਦੀ ਲੋੜ। ਮਾਂ-ਬਾਪ ਤੋਂ ਇਲਾਵਾ ਕੋਈ ਨਹੀਂ ਸਕਾ ਬੱਚਿਆਂ ਦਾ।
ਰੂਹ ਕੰਬਦੀ ਹੈ ਸੋਚ ਕੇ ਜਦੋਂ ਕੋਈ ਕਿਸੇ ਬੱਚੇ ਦੇ ਨਾਲ ਇਦਾਂ ਦੀ ਹਰਕਤ ਕਰ ਜਾਂਦਾ। ਕੀ ਬੀਤਦੀ ਹੋਊਗੀ ਉਹ ਮਾਂ ਪਿਓ ਤੇ, ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਸੁਪਨੇ ਦੇਖੇ ਹੁੰਦੇ ਆ ਕਿ ਸਾਡਾ ਬੱਚਾ ਵੱਡਾ ਹੋ ਕੇ ਅਫਸਰ ਬਣੂਗਾ, ਸਾਡਾ ਬੱਚਾ ਇੰਨਾ ਪੜ੍ਹ ਲਿਖ ਕੇ ਸਾਡੇ ਲਈ ਆਹ ਕੁਝ ਕਰੂਗਾ, ਔਰ ਕੋਈ ਹੈਵਾਨ ਜਿਹੜਾ ਸਾਡੇ ਆਂਢ ਗੁਆਂਢ 'ਚ ਹੀ ਬੈਠਾ ਸਾਰੇ ਸੁਪਨੇ ਤੋੜ ਦਿੰਦਾ ਸਿਰਫ ਆਪਣੀ ਹਵਸ ਮਿਟਾਉਣ ਵਾਸਤੇ। ਮੈਂ ਕਹਿੰਦੀ ਇੰਨਾ ਕੁ ਮੈਨੂੰ ਤਕਲੀਫ ਹੁੰਦੀ ਨਾ ਸੋਚ ਸੋਚ ਕੇ ਕਿ ਕੁਛ ਮਤਲਬ ਸਾਡੀਆਂ ਸਰਕਾਰਾਂ ਦੀ ਵੀ ਗਲਤੀ ਕਹਿ ਲਓ ਕਿ ਜੇ ਕਿਸੇ ਇੱਕ ਨੂੰ ਵੀ ਕੋਈ ਪਨਿਸ਼ਮੈਂਟ ਮਿਲੀ ਹੁੰਦੀ ਨਾ, ਕਿਸੇ ਦਾ ਹੌਸਲਾ ਨਹੀਂ ਪੈਂਦਾ ਦੁਬਾਰਾ ਇਦਾਂ ਦਾ ਕੁਝ ਸੋਚ ਕੇ ਜਾਂ ਕੋਈ ਚੀਜ਼ ਨੂੰ ਇਮੈਜਿਨ ਕਰ ਲਵੇ। ਪਰ ਇੱਥੇ ਲੋਕਾਂ ਨੂੰ ਪਤਾ ਕਿ ਇਸ ਚੀਜ਼ ਦੀ ਕੋਈ ਪਨਿਸ਼ਮੈਂਟ ਹੀ ਨਹੀਂ ਹੈਗੀ। ਦੋ ਦਿਨ ਰੌਲਾ ਪੈਣਾ, ਉਸ ਤੋਂ ਬਾਅਦ ਚੁੱਪ, ਉਹੀ ਬੰਦੇ ਸੜਕਾਂ ਤੇ ਸ਼ਰੇਆਮ ਘੁੰਮਦੇ ਆ। ਪੰਜਾਬ ਵਿੱਚ ਨਾ ਇਹ ਰੂਲ ਹੀ ਨਹੀਂ ਹੈਗਾ। ਪੰਜਾਬ 'ਚ ਕੀ, ਇੰਡੀਆ 'ਚ ਹੀ ਹੈ ਨਹੀਂ। ਕੋਈ ਰੇਪ ਹੋ ਜਾਂਦਾ, ਉਹਨੂੰ ਕੋਈ ਪਨਿਸ਼ਮੈਂਟ ਨਹੀਂ, ਸ਼ਰੇਆਮ ਲੋਕੀ ਘੁੰਮਦੇ। ਜੇ ਕਿਸੇ ਇੱਕ ਨੂੰ ਵੀ ਸਜ਼ਾ ਦਿੱਤੀ ਹੁੰਦੀ ਤੇ ਕਿਸੇ ਨੂੰ ਡਰ ਹੁੰਦਾ ਨਾ, ਕਿਸੇ ਨੂੰ ਵੀ ਸਜ਼ਾ ਮਿਲੀ ਹੁੰਦੀ ਤੇ ਕੋਈ ਡਰ ਹੁੰਦਾ ਕਿ ਆਹ ਜਿਹੜੀ ਅਸੀਂ ਹਰਕਤ ਕਰ ਰਹੇ ਹਾਂ ਇਹਦੀ ਆ ਸਜ਼ਾ ਸਾਨੂੰ ਮਿਲ ਸਕਦੀ ਹੈ। ਪਰ ਨਹੀਂ, ਇੱਥੇ ਕੋਈ ਸਜ਼ਾ ਬਣੀ ਨਹੀਂ ਇਸ ਚੀਜ਼ ਵਾਸਤੇ। ਸੋ ਪਲੀਜ਼ ਮੇਰੀ ਰਿਕੁਐਸਟ ਆ, ਆਪਣੇ ਬੱਚਿਆਂ ਦਾ ਧਿਆਨ ਆਪ ਰੱਖੋ। ਆਪਣੇ ਬੱਚਿਆਂ ਨੂੰ ਜਿੰਨਾ ਹੋ ਸਕੇ ਉਹਨਾਂ ਨੂੰ ਇਹੀ ਚੀਜ਼ ਦਿਮਾਗ 'ਚ ਬਿਠਾਓ, ਤੁਹਾਡੇ ਤੋਂ ਇਲਾਵਾ ਕੋਈ ਉਹਨਾਂ ਦਾ ਸਕਾ ਨਹੀਂ ਹੈਗਾ। ਕਿਸੇ ਤੇ ਯਕੀਨ ਨਹੀਂ ਕਰਨਾ, ਚਾਹੇ ਕੋਈ ਪੜੋਸੀ ਹੈ, ਚਾਹੇ ਕੋਈ ਰਿਸ਼ਤੇਦਾਰ ਹੈ, ਕਿਸੇ ਤੇ ਯਕੀਨ ਨਹੀਂ ਕਰਨ ਦੀ ਲੋੜ ਹੈ। ਲੋਕੀ ਨਕਾਬ ਪਾ ਕੇ ਬੈਠੇ ਆ, ਕੋਈ ਪਤਾ ਨਹੀਂ ਕਿੱਥੇ ਕਿੰਨੇ ਆਪਣੀ ਹੈਵਾਨੀਅਤ ਦਿਖਾ ਦੇਣੀ। ਸੋ ਪਲੀਜ਼ ਬਾਰ-ਬਾਰ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣੀਆਂ ਧੀਆਂ ਨੂੰ ਬਚਾ ਲਓ।